ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਸ਼ਹਿਰ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਖਰ ਇਲੈਕਸ਼ਨ ਦਾ ਕੀ ਬਣੂਗਾ, ਇਲੈਕਸ਼ਨ ਦੇ ਵਿੱਚ ਕੌਣ ਜਿੱਤੇਗਾ, ਕੌਣ ਹਾਰੇਗਾ, ਕਿ ਆਮੋ ਸਾਹਮਣੇ ਮੁਕਾਬਲਾ ਹੋਏਗਾ ਜਾਂ ਇੱਕ ਤਰਫਾ ਮੈਚ ਦੇਖਣ ਨੂੰ ਮਿਲੇਗਾ। ਪਰ ਲੱਗਦਾ ਕਿ ਵਿਰੋਧੀਆਂ ਵੱਲੋਂ ਵੀ ਆਪਣੇ ਕਮਰ ਕੱਸੇ ਜਾ ਰਹੇ ਨੇ, ਰਣਨੀਤੀ ਬਣਾਈ ਜਾ ਰਹੀ ਹੈ ਤੇ ਜੋ ਜਾਣਕਾਰੀ ਮਿਲ ਰਹੀ ਹੈ ਉਸ ਤੋਂ ਇਹ ਲੱਗਦਾ ਹੈ ਕਿ ਵਿਰੋਧੀ ਟੱਕਰ ਦੇਣਗੇ। ਵਿਰੋਧੀ ਟੱਕਰ ਦੇਣਗੇ ਕਿਉਂਕਿ ਉਹ ਚਾਹੁੰਦੇ ਨੇ ਕਿ ਹਾਰ ਹੋਵੇ ਜਾਂ ਜਿੱਤ ਹੋਵੇ। ਇਸ ਤਰ੍ਹਾਂ ਦੇ ਮੁਕਾਬਲੇ ਦੇ ਵਿੱਚ ਤਾਂ ਕੌਣ ਜਿੱਤੇਗਾ, ਕੌਣ ਹਾਰੇਗਾ, ਇਹ ਤਾਂ ਸਮਾਂ ਦੱਸੇਗਾ। ਪਰ ਵਿਰੋਧੀਆਂ ਦੀ ਜੋ ਰਣਨੀਤੀ ਬਣ ਰਹੀ ਹੈ, ਉਹ ਚਾਹ ਰਹੇ ਨੇ ਕਿ ਚੋਣ ਮੈਦਾਨ ਦੇ ਵਿੱਚ ਤਾਲ ਠੋਕੀ ਜਾਵੇ। ਪਟੇਲ ਮੈਮੋਰੀਅਲ ਮੈਨੇਜਮੈਂਟ ਸੁਸਾਇਟੀ ਦੀ ਚੋਣ ਤੀਹ ਮਾਰਚ ਨੂੰ ਹੋਣ ਜਾ ਰਹੀ ਹੈ। ਤੀਹ ਮਾਰਚ ਨੂੰ ਚੋਣ ਹੋ ਜਾ ਰਹੀ ਹੈ। ਇੱਕ ਪਾਸੇ ਸੱਤਾ ਪੱਖ ਦੇ ਸਮਰਥਕ ਮੈਦਾਨ ਦੇ ਵਿੱਚ ਦਿਖਾਈ ਦੇਣਗੇ ਤੇ ਦੂਜੇ ਪਾਸੇ ਵਿਰੋਧੀ ਧਿਰ ਨੇ ਵੀ ਆਪਣੀ ਰਣਨੀਤੀ ਬਣਾਉਣੀ ਸ਼ੁਰੂ ਕਰ ਦਿੱਤੀ ਹੈ। ਸੂਤਰਾਂ ਦੀ ਗੱਲ ਮੰਨੀਏ ਤਾਂ ਉਹਨਾਂ ਦੇ ਮੁਤਾਬਿਕ ਜੋ ਸੱਤਾ ਪੱਖ ਦੇ ਰਣਨੀਤੀਕਾਰ ਨੇ, ਉਹਨਾਂ ਨੇ ਆਪਣੇ ਸੰਭਾਵਿਤ ਕੈਂਡੀਡੇਟਾਂ ਦੀ ਲਿਸਟ ਬਣਾ ਲਈ ਹੈ, ਜਾਂ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਚੋਣ ਮੈਦਾਨ ਵਿੱਚ ਉਤਾਰਨ ਵਾਲੇ ਸੰਭਾਵਿਤ ਕੈਂਡੀਡੇਟਾਂ ਦੀ ਸਿਲੈਕਸ਼ਨ ਕਰ ਲਈ ਹੈ। ਪਰ ਉਹ ਜਿਹੜੀ ਸਿਲੈਕਸ਼ਨ ਕਰ ਲਈ ਹੈ, ਐਂਡ ਤੱਕ ਉਹੀ ਰਹਿਣਗੇ ਜਾਂ ਬਦਲਾਅ ਹੋਏਗਾ, ਇਹ ਤਾਂ ਸਮਾਂ ਹੀ ਦੱਸੇਗਾ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਭ ਦੀਆਂ ਨਜ਼ਰਾਂ, ਖਾਸ ਕਰ ਜੋ ਸ਼ਹਿਰ ਦੀ ਰਾਜਨੀਤੀ ਦੇ ਵਿੱਚ ਰੁਚੀ ਰੱਖਦੇ ਨੇ, ਇਸ ਗੱਲ ਤੇ ਟਿਕੀਆਂ ਹੋਈਆਂ ਸਨ ਕਿ ਵਿਰੋਧੀ ਧਿਰ ਸਰੈਂਡਰ ਕਰੇਗੀ ਜਾਂ ਤਾਲ ਠੋਕੇਗੀ, ਕਿ ਤਾਲ ਠੋਕੇਗੀ। ਪਰ ਹੁਣ ਜੋ ਅੱਜ ਇੱਕ ਵਿਅਕਤੀ, ਗਣਮਾਨਿਆ ਵਿਅਕਤੀ ਨਾਲ ਗੱਲ ਹੋਈ ਤਾਂ ਉਹਨਾਂ ਨੇ ਇਹ ਗੱਲ ਕਹੀ, ਹਾਰ ਜਿੱਤਾਂ ਬਾਅਦ ਦਾ ਮੁੱਦਾ, ਸ਼ਹਿਰ ਚਾਹੁੰਦਾ ਕਿ ਮੁਕਾਬਲਾ ਕੀਤਾ ਜਾਵੇ, ਸ਼ਹਿਰ ਚਾਹੁੰਦਾ ਮੁਕਾਬਲਾ ਕੀਤਾ ਜਾਵੇ, ਖੁੱਲ੍ਹਾ ਮੈਦਾਨ ਨਾ ਛੱਡਿਆ ਜਾਵੇ, ਕਿਉਂਕਿ ਜੇ ਖੁੱਲ੍ਹਾ ਮੈਦਾਨ ਛੱਡਿਆ ਤਾਂ ਸ਼ਹਿਰ ਦੇ ਵਿੱਚ ਇੱਕ ਗਲਤ ਮੈਸੇਜ ਆਵੇਗਾ। ਇਸ ਲਈ ਉਹ ਰਣਨੀਤੀ ਬਣਾ ਰਹੇ ਨੇ, ਕਿਉਂਕਿ ਪੱਚੀ ਔਰ ਛੱਬੀ ਨੂੰ ਨੋਮੀਨੇਸ਼ਨ ਫਾਈਲ ਕਰਨੀ ਹੈ। ਇਸ ਲਈ ਉਹ, ਉਹ ਜੋ ਰਣਨੀਤੀ ਬਣਾਉਣਗੇ, ਰਣਨੀਤੀ ਦੇ, ਦੇ ਤਹਿਤ ਹੀ ਉਹ ਜਿਹੜੇ ਵਿਅਕਤੀ ਨੂੰ ਚੁਣਨਗੇ ਚੋਣ ਮੈਦਾਨ ਦੇ ਵਿੱਚ ਉਤਾਰਨ ਦੇ ਲਈ, ਉਹਦਾ ਨਾਂ ਫਾਈਨਲ ਕੀਤਾ ਜਾਊਗਾ। ਇਸ ਤੋਂ ਪਹਿਲੇ ਰਣਨੀਤੀ ਬਣਾਈ ਜਾ ਰਹੀ ਹੈ, ਡਿਸਕਸ ਕੀਤਾ ਜਾ ਰਿਹਾ ਹੈ।
ਦੋਸਤੋ, ਜੇ ਵਾਕਈ ਵਿਰੋਧੀਆਂ ਵੱਲੋਂ, ਵਿਰੋਧੀ ਧਿਰ ਵੱਲੋਂ ਰਣਨੀਤੀ ਬਣਾ ਕੇ ਚੋਣ ਮੈਦਾਨ ਦੇ ਵਿੱਚ ਆਪਣਾ ਕੈਂਡੀਡੇਟ ਉਤਾਰਿਆ ਜਾਵੇਗਾ, ਤਾਂ ਇਹ ਕਹਿ ਸਕਦੇ ਹਾਂ ਕਿ ਸੱਤਾ ਧਿਰ ਦੇ ਲਈ ਕੋਈ ਆਸਾਨ ਕੰਮ ਨਹੀਂ ਹੋਵੇਗਾ। ਪਰ ਹੁਣ ਕੱਲ੍ਹ ਜਾਂ ਪਰਸੋਂ ਜੋ ਗੱਲ ਸੁਣਨ ਨੂੰ ਮਿਲ ਰਹੀ ਹੈ, ਜੇ ਵਿਰੋਧੀਆਂ ਵੱਲੋਂ ਚੋਣ ਮੈਦਾਨ ਦੇ ਵਿੱਚ ਆਪਣਾ ਕੈਂਡੀਡੇਟ ਉਤਾਰ ਦਿੱਤਾ ਗਿਆ, ਤਾਂ ਸੱਤਾ ਧਿਰ ਦੇ ਪਸੀਨੇ ਪਸੀਨੇ ਆਣੇ ਲਾਜ਼ਮੀ ਨੇ, ਕਿਉਂਕਿ ਉਹਦੇ ਲਈ ਜਿੱਤਣਾ ਕੋਈ ਆਸਾਨ ਕੰਮ ਨਹੀਂ ਹੋਵੇਗਾ। ਜੇ ਇਸ ਤਰ੍ਹਾਂ ਸਾਹਮਣੇ ਕੈਂਡੀਡੇਟ ਆ ਜਾਂਦੇ ਨੇ, ਤਾਂ ਦਿਨ ਰਾਤ ਇੱਕ ਕਰਨਾ ਪਵੇਗਾ। ਉਸ ਤੋਂ ਬਾਅਦ ਵੀ ਉਹਨਾਂ ਨੂੰ ਜਿੱਤ ਮਿਲਦੀ ਹੈ ਜਾਂ ਨਹੀਂ ਮਿਲਦੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।